ਮਾਹਵਾਰੀ ਆਉਣਾ ਕੁਦਰਤੀ ਵਰਤਾਰਾ ਹੈ। ਅਗਰ ਜੇ ਕਿਸੇ ਬੀਬੀ ਨੂੰ ਮਾਹਵਾਰੀ ਨਹੀਂ ਆਉਂਦੀ, ਮਾਸਕ ਧਰਮ ਨਹੀਂ ਆਉਂਦਾ, ਤਾਂ ਸੰਪੂਰਨ ਇਸਤਰੀ ਨਹੀਂ ਹੁੰਦੀ ਔਰ ਨਾ ਹੀ ਉਹ ਬੱਚੇ ਨੂੰ ਜਨਮ ਦੇ ਸਕਦੀ ਹੈ। ਮਾਹਵਾਰੀ ਆਉਣਾ ਬਹੁਤ ਜ਼ਰੂਰੀ ਹੈ ਔਰ ਕਈਆਂ ਨੂੰ ਬੜੀ ਲੇਟ ਆਉਂਦੀ ਹੈ, ਕਈਆਂ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਵੈਸੇ ਮਾਹਵਾਰੀ ਦਾ ਟਾਈਮ ਪੀਰੀਅਡ ਤਿੰਨ ਤੋਂ ਛੇ ਦਿਨ ਹੁੰਦਾ ਲਗਭਗ, ਕਈਆਂ ਨੂੰ ਤਿੰਨ ਦਿਨ, ਕਈਆਂ ਨੂੰ ਚਾਰ ਦਿਨ, ਪੰਜ ਦਿਨ, ਛੇ ਦਿਨ ਲਾਸਟ। ਅਗਰ ਕਿਸੇ ਨੂੰ ਛੇ ਦਿਨ ਤੋਂ ਵੱਧ ਮਾਹਵਾਰੀ ਆਉਂਦੀ ਹੈ ਤਾਂ ਕੋਈ ਨਾ ਕੋਈ ਬਿਮਾਰੀ ਦਾ ਕਾਰਨ ਹੈ। ਅਗਰ ਹੱਦੋਂ ਵੱਧ ਮਾਹਵਾਰੀ ਆਉਂਦੀ, ਹੱਦੋਂ ਵੱਧ ਖੂਨ ਪੈਂਦਾ, ਭਾਵੇਂ ਉਹ ਉਹਨਾਂ ਦਿਨਾਂ ਦੇ ਵਿੱਚ ਹੀ ਪੈਂਦਾ ਔਰ ਜ਼ਿਆਦਾ ਪੈਂਦਾ, ਤਾਂ ਉਹ ਵੀ ਕਿਸੇ ਬਿਮਾਰੀ ਦਾ ਕਾਰਨ ਹੋ ਸਕਦਾ। ਸੋ ਮਾਹਵਾਰੀ ਆਉਣਾ ਜ ਜ਼ਰੂਰੀ ਹੈ ਜਿੰਨਾ ਕੁ ਉਨਾ ਕੁ ਇਹਦਾ ਟਾਈਮ ਪੀਰੀਅਡ ਵੀ ਜ਼ਰੂਰੀ ਹੈ। ਕਈਆਂ ਨੂੰ ਬਹੁਤ ਦਰਦ ਨਾਲ ਆਉਂਦੀ ਹੈ ਮਾਹਵਾਰੀ, ਦਰਦ ਇੰਨਾ ਜ਼ਿਆਦਾ ਹੁੰਦਾ ਕਿ ਬੀਬੀਆਂ ਨਿਢਾਲ ਹੋ ਜਾਂਦੀਆਂ ਨੇ, ਸੁਭਾਅ ਚਿੜਚਿੜਾ ਹੋ ਜਾਂਦਾ ਹੈ, ਖਾਣ ਪੀਣ ਨੂੰ ਦਿਲ ਨਹੀਂ ਕਰਦਾ ਔਰ ਚਿਹਰਾ ਵੀ ਪੀਲਾ ਤੱਕ ਪੈ ਜਾਂਦਾ ਹੈ। ਇਹਦੇ ਦਰਦ ਨਾਲ ਆਉਣ ਦੇ ਕਈ ਕਾਰਨ ਨੇ, ਜਿਸ ਤਰ੍ਹਾਂ ਸੋਜਸ਼ ਹੋਣਾ ਜਾਂ ਕੋਈ ਸੱਟ ਲੱਗ ਜਾਣਾ ਜਾਂ ਕੋਈ ਹੋਰ ਕਾਰਨ, ਜਿਵੇਂ ਕੋਈ ਬੀਬੀਆਂ ਅੱਜ ਕੱਲ੍ਹ ਨਸ਼ੇ ਵੀ ਕਰਦੀਆਂ ਅਤੇ ਇਹਨਾਂ ਦਾ ਕਾਰਨ ਹੈ ਵੀ ਜਿਹੜੀ ਮਾਹਵਾਰੀ ਹੈ ਇਹ ਦਰਦ ਨਾਲ ਆਉਂਦੀ ਹੈ। ਇਹ ਕਈਆਂ ਨੂੰ ਸ਼ੁਰੂ ਤੋਂ ਹੀ ਮਾਹਵਾਰੀ ਦਰਦ ਨਾਲ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਤਕਰੀਬਨ ਪੱਚੀ ਛੱਬੀ ਸਾਲ ਦੀ ਉਮਰ ਤੱਕ ਇਹ ਲਗਾਤਾਰ ਦਰਦ ਨਾਲ ਆਉਂਦੀ ਹੈ ਔਰ ਜਦੋਂ ਉਮਰ ਵੱਧਦੀ ਹੋਊ ਫਿਰ ਉਹ ਬੰਦ ਹੁੰਦੀ ਹੈ, ਨੋਰਮਲ ਆਉਂਦੀ ਹੈ, ਮਤਲਬ ਦਰਦ ਤੋਂ ਬਿਨਾਂ ਆਉਂਦੀ ਹੈ। ਪਰ ਅਗਰ ਜੇ ਦਰਦ ਨਾਲ ਆਉਂਦੀ ਹੈ ਤਾਂ ਤਕਲੀਫਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਇਹਦਾ ਇਲਾਜ ਕਰਵਾ ਲੈਣਾ ਜ਼ਰੂਰੀ ਹੁੰਦਾ। ਅਗਰ ਜ਼ਿਆਦਾ ਆਉਂਦੀ ਹੈ ਫਿਰ ਵੀ ਇਹਦਾ ਇਲਾਜ ਕਰਵਾਉਣਾ ਜ਼ਰੂਰੀ ਹੁੰਦਾ ਔਰ ਜੇ ਦਰਦ ਨਾਲ ਆਉਂਦੀ ਹੈ ਫਿਰ ਵੀ ਜ਼ਰੂਰੀ ਹੁੰਦਾ। ਅਗਰ ਕਿਸੇ ਨੂੰ ਮਾਹਵਾਰੀ ਸਮੇਂ ਤੋਂ ਪਹਿਲਾਂ ਹਟ ਜਾਂਦੀ ਹੈ, ਉਹ ਹੀ ਨੁਕਸਾਨ ਹੁੰਦਾ, ਕਿਉਂਕਿ ਪੰਤਾਲੀ ਸਾਲ ਤੱਕ ਦਾ ਪੀਰੀਅਡ ਹੁੰਦਾ ਮਾਹਵਾਰੀ ਆਉਣ ਦਾ। ਕਈਆਂ ਨੂੰ ਛੋਟੀ ਉਮਰ 'ਚ ਹੀ ਬੰਦ ਹੋ ਜਾਂਦੀ ਹੈ। ਜੋ ਵੀ ਉਹਦਾ ਕਾਰਨ ਹੈ, ਉਸ ਹਿਸਾਬ ਨਾਲ ਉਹਦਾ ਇਲਾਜ ਕਰਵਾ ਲੈਣਾ ਚਾਹੀਦਾ। ਅਤੇ ਜਿਸ ਤਰ੍ਹਾਂ ਮਾਹਵਾਰੀ ਆਉਂਦੀ ਆ, ਇਹਦੇ ਨਾਲ ਹੀ ਬੱਚਾ ਹੁੰਦਾ, ਪਰ ਅੱਜ ਕੱਲ੍ਹ ਜਿਵੇਂ ਚੱਲਦਾ ਸਿਸਟਮ, ਲੋਕਾਂ ਨੇ ਇਹਨੂੰ ਇੱਕ ਬਦਨਾਮ ਸਿਸਟਮ ਕਰ ਰੱਖਿਆ। ਹਰ ਇੱਕ ਬੀਬੀ ਨੂੰ ਬੁਰੀ ਨਜ਼ਰ ਨਾਲ ਤੱਕਣਾ, ਉਸਨੂੰ ਮਜ਼ਾਕ ਨਾਲ ਵੇਖਣਾ, ਯਾਰ ਇਹ ਕੀ ਸਿਸਟਮ ਹੈ, ਕਿਉਂ ਹੋ ਰਿਹਾ ਇਹ। ਪਰ ਸਾਡੀ ਧੀ ਨੂੰ ਵੀ ਆਉਂਦਾ ਔਰ ਸਾਡੀ ਭੈਣ ਨੂੰ ਵੀ ਆਉਂਦਾ, ਸਾਡੀ ਮਾਂ ਨੂੰ ਵੀ ਆਇਆ ਸੀ, ਤਾਂ ਕਰਕੇ ਅਸੀਂ ਦੁਨੀਆ 'ਤੇ ਆਏ।
ਮਾਹਵਾਰੀ ਆਉਣਾ ਬਹੁਤ ਜ਼ਰੂਰੀ ਹੈ। ਇਸ ਨੂੰ ਮਜ਼ਾਕ ਦਾ ਸਿਸਟਮ ਨਾ ਬਣਾਇਆ ਜਾਵੇ ਔਰ ਜੇਕਰ ਕਿਸੇ ਬੀਬੀ ਨੂੰ ਮਾਹਵਾਰੀ ਆਉਂਦੀ ਹੈ ਤਾਂ ਉਹਦਾ ਪ੍ਰੋਪਰ ਧਿਆਨ ਰੱਖਿਆ ਜਾਵੇ, ਉਹਨੂੰ ਠੰਡੀਆਂ ਚੀਜ਼ਾਂ ਖਾਣ ਤੋਂ ਗੁਰੇਜ਼ ਕੀਤਾ ਜਾਵੇ, ਉਹਨੂੰ ਸੱਟ ਲੱਗਣ ਤੋਂ ਗੁਰੇਜ਼ ਕੀਤਾ ਜਾਵੇ। ਉਹਨੂੰ ਮਤਲਬ ਅਗਰ ਕਿਸੇ ਨੂੰ ਮਾਹਵਾਰੀ ਸਹੀ ਟਾਈਮ 'ਤੇ ਨਹੀਂ ਆਉਂਦੀ ਤਾਂ ਉਹਨੂੰ ਦਵਾਈ ਦਾ ਵੀ ਸਮੇਂ ਸਿਰ ਦਵਾਉਣਾ ਜ਼ਰੂਰੀ ਹੈ, ਕਿਉਂਕਿ ਇਹ ਬਿਮਾਰੀ ਇਲਾਜ ਤੋਂ ਬਿਨਾਂ ਲਾ ਇਲਾਜ ਹੋ ਜਾਂਦੀ ਹੈ। ਅਗਰ ਕਿਸੇ ਬੀਬੀ ਨੂੰ ਮਾਹਵਾਰੀ ਨਹੀਂ ਆਉਂਦੀ ਤਾਂ ਉਹਦੀ ਜ਼ਿੰਦਗੀ ਤੋਂ ਵੱਡਾ ਨਰਕ ਕੋਈ ਨਹੀਂ ਹੁੰਦਾ। ਠੀਕ ਹੈ ਜੀ, ਕਿਉਂਕਿ ਮਾਹਵਾਰੀ ਆਵੇਗੀ ਤਾਂ ਹੀ ਔਲਾਦ ਹੋਵੇਗੀ। ਅਗਰ ਔਲਾਦ ਨਹੀਂ ਹੋਵੇਗੀ ਤਾਂ ਉਹਦੀ ਇੱਜ਼ਤ ਕਿੱਥੇ ਹੋਊਗੀ, ਉਹਦੀ ਜ਼ਿੰਦਗੀ ਕਿੱਥੇ ਹੋਊਗੀ? ਅਤੇ ਬਹੁਤ ਸਾਰੇ ਘਰ ਇਸੇ ਕਰਕੇ ਟੁੱਟ ਜਾਂਦੇ ਨੇ ਕਿ ਬੀਬੀਆਂ ਦੇ ਬੱਚਾ ਨਹੀਂ ਹੋ ਰਿਹਾ। ਹਾਲਾਂਕਿ ਬੱਚਾ ਹੋਣ ਦਾ ਕਾਰਨ ਕੋਈ ਹੋਰ ਵੀ ਹੋ ਸਕਦਾ, ਪਰ ਮੇਨ ਕਾਰਨ ਇਹ ਹੈ ਕਿ ਮਾਹਵਾਰੀ ਆਉਣਾ ਬਹੁਤ ਜ਼ਰੂਰੀ ਹੈ। ਅਗਰ ਕਿਸੇ ਨੂੰ ਮਾਹਵਾਰੀ ਸਹੀ ਟਾਈਮ 'ਤੇ ਆ ਰਹੀ ਹੈ ਤਾਂ ਬੱਚਾ ਬਿਲਕੁਲ ਹੋਵੇਗਾ। ਹੋਰ ਬਿਮਾਰੀਆਂ, ਹੋਰ ਅਲਾਮਤਾਂ ਦਾ ਇਲਾਜ ਕਰ ਲੈਣਾ ਚਾਹੀਦਾ ਅਤੇ ਬੱਚਾ ਬਿਲਕੁਲ ਜ਼ਰੂਰ ਹੋਏਗਾ। ਸੋ ਅਗਰ ਕਿਸੇ ਬੀਬੀ ਨੂੰ, ਕਿਸੇ ਭੈਣ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਮਾਹਵਾਰੀ ਟਾਈਮ ਨਾਲ ਨਹੀਂ ਆਉਂਦੀ ਜਾਂ ਜ਼ਿਆਦਾ ਆਉਂਦੀ ਆ ਜਾਂ ਦਰਦ ਨਾਲ ਆਉਂਦੀ ਹੈ, ਕਈ ਵਾਰ ਲਗਾਤਾਰ ਖੂਨ ਪੈਂਦਾ, ਜਾਂ ਮਤਲਬ ਕੀ ਹੁੰਦਾ ਵੀ ਪਹਿਲਾਂ ਅਗਲੀ ਮਾਹਵਾਰੀ ਦਾ ਟਾਈਮ ਰਹਿੰਦਾ ਜੇ ਉਸ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਅਤੇ ਇਹਦੇ ਵਿੱਚ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਜਾਂ ਤਾਂ ਬੱਚੇਦਾਨੀ 'ਚ ਰਸੌਲੀ ਹੋ ਸਕਦੀ ਹੈ, ਸਿਸਟ ਹੋ ਸਕਦੀ ਹੈ, ਜਾਂ ਕੋਈ ਹੋਰ ਕਾਰਨ, ਸੱਟ ਲੱਗਣਾ ਵੀ ਹੋ ਸਕਦਾ ਅਤੇ ਡਿਪਰੈਸ਼ਨ ਵੀ ਹੋ ਸਕਦਾ, ਖੂਨ ਦੀ ਕਮਜ਼ੋਰੀ ਵੀ ਹੋ ਸਕਦੀ ਹੈ। ਅਗਰ ਕਿਸੇ ਨੂੰ ਬੀਬੀ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਸ ਦਾ ਬਿਲਕੁਲ ਜਿਹੜਾ ਸਹੀ ਇਲਾਜ ਕਰਵਾ ਲੈਣਾ ਚਾਹੀਦਾ। ਸੋ ਇਲੈਕਟ੍ਰੋ ਹੋਮਿਓਪੈਥੀ ਜਿਹਦਾ ਪ੍ਰੋਪਰ ਇਲਾਜ ਹੈਗਾ। ਅਗਰ ਕਿਸੇ ਨਾਲ ਇੱਦਾਂ ਦੀ ਪ੍ਰੋਬਲਮ ਹੁੰਦੀ ਤਾਂ ਜ਼ਰੂਰ ਸੰਪਰਕ ਕਰਿਓ, ਫੋਨ ਨੰਬਰ ਆਪਾਂ ਮੈਂਸ਼ਨ ਕਰ ਦਿੰਦੇ ਹਾਂ ਇਹਦੇ ਨਾਲ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਭੈਣ ਦਾ, ਕਿਸੇ ਬੀਬੀ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।